ਪੰਜਾਬ ਸਰਕਾਰ ਦੀ ਨਵੀਂ ਸਿੱਖਿਆ ਕ੍ਰਾਂਤੀ ਦੇ ਚਲਦਿਆਂ ਆਉਣ ਵਾਲੇ ਦੋ ਸਾਲਾਂ ਬਾਅਦ ਨਿੱਜੀ school ਬੰਦ ਹੋਣੇ ਸ਼ੁਰੂ ਹੋ ਜਾਣਗੇ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਸਰਕਾਰੀ ਪ੍ਰਾਇਮਰੀ school ਘੜੂਆਂ ਵਿਖੇ school ਦੇ smart classroom ਦਾ ਉਦਘਾਟਨ ਕਰਨ ਵੇਲੇ ਕੀਤਾ। ਇਸ ਮੌਕੇ ਉਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਪੰਜਾਬ ਸਰਕਾਰ ਤੇ school ਪ੍ਰਾਈਵੇਟ ਸਕੂਲਾਂ ਨੂੰ ਮਾਤ ਦੇ ਰਹੇ ਨੇ ਤੇ ਮਾਪੇ ਆਪਣੇ ਬੱਚਿਆਂ ਨੂੰ ਨਿੱਜੀ ਸਕੂਲਾਂ ਤੋਂ ਹਟਾ ਕੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਵਾ ਰਹੇ ਨੇ।
ਦੇਖੋ, ਤੁਹਾਡੇ ਸਾਹਮਣੇ ਹੀ ਹੈ ਕਿ ਜਿਸ ਤਰ੍ਹਾਂ ਬੱਚਿਆਂ ਦੀ ਤਿਆਰੀ ਹੈ, ਜਿੱਦਾਂ ਸਵਾਗਤ ਕੀਤਾ ਉਹਨਾਂ ਨੇ, ਤੁਸੀਂ ਕਹਿ ਨਹੀਂ ਸਕਦੇ ਕਿ school ਜਿਹੜੇ ਕਿਸੇ ਪ੍ਰਾਈਵੇਟ ਸਕੂਲਾਂ ਨਾਲੋਂ ਘੱਟ ਹੈ।
ਹੂੰ ਹੂੰ
ਔਰ ਬਿਲਡਿੰਗ ਦੇਖੋ, ਸ਼ਾਨਦਾਰ ਬਿਲਡਿੰਗ ਹੈ, ਟੀਚਰ ਸਾਹਿਬਾਨ ਸਾਰੇ ਇੱਥੇ ਹੈ ਤੇ ਸਰਕਾਰ ਦੇ ਜਿਹੜੇ ਉਪਰਾਲੇ ਆ, ਇਸ ਵਾਰ ਜਿਹੜਾ ਬਜਟ ਹੈ, ਸਭ ਤੋਂ ਵੱਧ ਜਿਹੜਾ ਬਜਟ ਹੈ ਤਕਰੀਬਨ ਉੱਨੀ ਹਜ਼ਾਰ ਕਰੋੜ ਦਾ ਸਕੂਲਾਂ ਲਈ ਰੱਖਿਆ ਗਿਆ।
ਹੂੰ ਹੂੰ
ਸੋ ਇੱਥੋਂ ਹੀ ਪਤਾ ਚੱਲਦਾ ਕਿ ਸਰਕਾਰ ਦੀ ਨੀਤ, ਨੀਅਤ ਔਰ ਨੀਤੀ ਕੀ ਹੈ।
ਅ, ਡਾਕਟਰ ਸਾਹਿਬ, ਇਨਫਰਾਸਟ੍ਰਕਚਰ ਤੇ ਕਿੰਨਾ ਕੰਮ ਹੋ ਰਿਹਾ ਜੀ?
ਇਨਫਰਾਸਟ੍ਰਕਚਰ ਦੇਖੋ, ਪਿਛਲੇ ਜੇ ਮੈਂ ਪੁਰਾਣੀ ਗੱਲ ਕਰਾਂ, ਜਿਹੜੀਆਂ ਪੁਰਾਣੇ ਸਰਕਾਰਾਂ ਵੇਲੇ ਸੱਠ ਪਰਸੈਂਟ ਸਕੂਲਾਂ ਦੀ ਚਾਰ ਦੀਵਾਰੀ ਹੈ ਨਹੀਂ ਸੀ, ਪੰਜਾਹ ਪਰਸੈਂਟ ਬੱਚੇ ਥੱਲੇ ਬਹਿੰਦੇ ਸੀ, ਉਹਨਾਂ ਕੋਲ ਡੈਸਕ ਬੈਂਚ ਵਗੈਰਾ ਹੈ ਨਹੀਂ ਸੀ, ਕਿਤੇ ਟਾਇਲਟਸ ਹੈ ਨਹੀਂ ਸੀ ਔਰ ਕਿਤੇ ਟੀਚਰਸ ਹੈ ਨਹੀਂ ਸੀ।
ਹੂੰ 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 ਹੂੰ
ਇਸ ਸਰਕਾਰ ਦਾ ਅੱਜ ਜਦੋਂ ਦੀ ਸਾਡੀ ਸਰਕਾਰ ਆਈ ਹੈ, ਵੀਹ ਹਜ਼ਾਰ ਦੇ ਕਰੀਬ ਟੀਚਰ ਜਿਹੜੇ ਨਵੇਂ ਰੱਖੇ ਗਏ, ਸਾਢੇ ਬਾਰਾਂ ਹਜ਼ਾਰ ਤੋਂ ਵੱਧ ਟੀਚਰ ਜਿਹੜੇ ਚਾਰ ਚਾਰ ਹਜ਼ਾਰ ਲੈਂਦੇ ਸੀ, ਉਹਨਾਂ ਦੀ ਪੰਦਰਾਂ ਹਜ਼ਾਰ, ਵੀਹ ਹਜ਼ਾਰ ਜਿਹੜੀ ਤਨਖਾਹਾਂ ਕੀਤੀਆਂ ਗਈਆਂ ਔਰ ਉਹਨਾਂ ਨੂੰ ਪੱਕੇ ਕੀਤਾ ਗਿਆ।
ਹੂੰ ਹੂੰ
ਅੱਜ ਜਿਹੜਾ ਟੀਚਰਸ 'ਚ, ਬੱਚਿਆਂ 'ਚ ਔਰ ਮਾਪਿਆਂ 'ਚ ਇੱਕ ਵਿਸ਼ਵਾਸ ਬਣ ਗਿਆ। ਅੱਜ ਸਾਡੇ ਜਿਹੜੇ ਬੱਚੇ ਨੇ ਪ੍ਰਾਈਵੇਟ ਸਕੂਲਾਂ ਤੋਂ ਹਟਾ ਕੇ ਮਾਪੇ ਜਿਹੜੇ ਆ ਉਹ ਸਰਕਾਰੀ ਸਕੂਲਾਂ 'ਚ ਪਾ ਰਹੇ।
ਅੱਛਾ ਡਾਕਟਰ ਸਾਹਿਬ, ਪ੍ਰਾਈਵੇਟ ਸਕੂਲਾਂ ਦਾ ਮੁਕਾਬਲਾ ਕਰ ਪਾਉਣਗੇ ਤੁਹਾਡੇ school?
ਮੈਂ ਤੁਹਾਨੂੰ ਇਹ ਦੱਸਦਾ ਕਿ ਆਹ ਦੋ ਸਾਲ ਬਾਅਦ ਪ੍ਰਾਈਵੇਟ school ਬੰਦ ਹੋਣੇ ਸ਼ੁਰੂ ਹੋ ਜਾਣਗੇ, ਇੰਨੇ ਵਧੀਆ ਸਰਕਾਰੀ school ਬਣਾ।
ਹੂੰ।
ਉੱਥੇ ਇਸ ਮੌਕੇ ਬੋਲਦਿਆਂ ਚਰਨਜੀਤ ਸਿੰਘ ਨੇ ਵੀ ਕਿਹਾ ਹੈ ਕਿ ਪਿਛਲੀਆਂ ਸਰਕਾਰਾਂ ਦੇ ਵੱਲੋਂ ਵੀਹ ਸਾਲਾਂ ਵਿੱਚ ਸਕੂਲਾਂ ਨੂੰ ਇੰਨਾ ਫੰਡ ਨਹੀਂ ਦਿੱਤਾ ਗਿਆ ਜਿੰਨਾ aap ਸਰਕਾਰ ਨੇ ਇੱਕ ਸਾਲ ਦੇ ਵਿੱਚ ਦਿੱਤਾ। ਤੇ ਉਹਨਾਂ ਇਹ ਵੀ ਦੱਸਿਆ ਕਿ ਪ੍ਰਾਇਮਰੀ school ਘੜੂਆਂ ਵਿਖੇ ਰਿਪੇਅਰ ਅਤੇ ਮੇਨਟੇਨੈਂਸ ਦੇ ਲਈ ਅੱਠ ਲੱਖ ਅਠਵੰਜਾ ਹਜ਼ਾਰ ਰੁਪਏ ਆਏ ਨੇ ਤੇ ਹਾਈਟੈਕ smart ਰੂਮ ਦਾ ਸਾਢੇ ਨੌਂ ਲੱਖ ਰੁਪਏ ਦੇ ਕਰੀਬ ਫੰਡ school ਨੂੰ ਮਿਲਿਆ। jagbani ਟੀਵੀ ਦੇ ਲਈ kharar ਤੋਂ ਗਗਨਦੀਪ ਸਿੰਘ ਦੀ ਰਿਪੋਰਟ।